ਦੇਣੇ ਨੇ
ਇਦੋਂ ਥੱਲੇ ਨਹੀਂ ਤੈਨੂੰ ਲਾਸਟ ਦੱਸ ਦਿੱਤਾ
ਪੂਰੇ 35 ਦੇ ਦੇਣੇ ਨੇ ਕਿੰਨੇ ਦੇ ਦੇਣੇ ਨੇ ਫਿਰ?
75000 ਮੰਗਿਆ।
ਲੈ ਫੜ ਦੇਣੇ ਆ ਤਾਂ 36 ਦੇ ਪਾ ਦੇ ਨਹੀਂ ਦੇਣੇ ਆ ਤਾਂ ਮੈਂ 65 ਤੋਂ ਥੱਲੇ ਨਹੀਂ
ਵੀਰੇ 65000 ਦੇ ਵਜਨ ਦੇ ਹਿਸਾਬ ਨਾਲ ਹੀ ਵਿਕਣਗੇ
ਬੋਲਾ ਵੇ ਉਂਗਾ ਨਾ ਮਾੜਾ ਵੇਚੇ ਰੇ ਉਂਗਾ ਨਾ ਵੇਚੇ
ਫਿਰ ਵਜਨ ਦੇ ਹਿਸਾਬ ਨਾਲ ਹੀ ਵਿਕਣਗੇ ਲਾਣੇਦਾਰਾ ਵਜਨ ਦੇ ਫੇਰ ਹੋਰ ਕੀ ਤੁਹਾਡੇ
ਬੋਲ
ਕਿਵੇਂ ਖੀਰੇ ਆ ਕਿ ਕਿਵੇਂ ਤੂੰ ਤੂੰ ਕਹਿੰਦੇ ਖੀਰੇ ਆ ਉਹ ਬੱਗੇ ਉਹੀ ਆ ਇਹ ਕਿੱਧਰ ਗਿਆ ਉਹ?
ਕੱਚੇ ਪੈਨ ਲੈ ਲੈ ਫੜ ਤੂੰ ਲੈ ਲੈ
ਹੈਂ
ਦੇਣੇ ਨੇ
ਆਂਡੂ ਆ ਗਏ
ਨਹੀਂ ਲਿਆਂਦੇ ਆ ਮੈਂ 65 ਦੱਸ ਦਿੱਤਾ ਤੈਨੂੰ
ਕਿੰਨੇ ਬੋਲ ਦੱਸ ਫਿਰ
ਲੋਕ ਨਾ ਘੱਟ ਵੱਧ ਦਿਓ ਕਿੰਨੇ 65000
65 ਹੂੰ
ਹੂੰ ਪੈਣ ਤੱਕ ਪੰਜੀ ਘੱਟ ਨਹੀਂ
ਇੱਕ ਕੱਟ 35
ਇੱਕ ਘੱਟ 35 ਉਹ ਤਾਂ ਹੋਇਆ ਹੀ ਪਿਆ ਸਭ ਤੋਂ 35 ਤੇ 65 ਚ ਕੀ ਫਰਕ ਹੈ
ਹਾਂ ਹਾਂ ਤਾਂ ਕਹਿੰਦੇ ਨੇ ਆਪਾਂ
ਅੱਧੋ ਦੀ ਫਰਕ ਹੈ ਲੈ ਦੇਣੇ ਗੱਲ ਸੁਣ ਦੇਣੇ ਦੇਣੇ
ਦੋਦੀ ਦਾ ਹੀ ਫਰਕ ਹੈ
ਨਾ ਨਾ ਪੈਂਹਠ ਤੋਂ ਘੱਟ ਕੋਈ ਨਹੀਂ ਯਾਰ ਪਕਾ ਫਾਇਦਾ ਕੀ ਹੈ
ਦੇਖਦਾ ਸਹੀ
ਉਹਦੇ ਹੱਥ ਕਾਣੇ ਜਾ
ਨਾ ਇਹਦੇ ਘੱਟ ਤਾਂ ਮੋਈ ਦੇਣਾ ਯਾਰ
ਨਾ ਐਦੂ ਘੱਟ ਨਹੀਂ ਬਾਈ 65 ਤੋਂ ਘੱਟ ਨਹੀਂ
ਕਿੰਨੇ ਤੋਂ 40 ਤੋਂ ਅੰਦਰ ਹੈ ਕੁਛ ਧਿਆਨ
ਦੋ ਦੋ ਸੌ ਤਾਂ ਮੰਦੀ ਕਰਦਾ ਨਾ ਜਮੀ ਨਹੀਂ
40 ਤੋਂ ਅੰਦਰ ਧਿਆਨ ਹੈ ਦੇਖ ਲਓ ਬਣਨੇ ਨਹੀਂ ਫਿਰ ਤਾਂ ਨਹੀਂ ਫਾਇਦਾ
ਨਹੀਂ ਬਈ
ਪੂਰੇ ਦੇ ਬਣਦੇ ਨੇ ਪੂਰੇ 40 ਦੇ ਬਣਦੇ ਨੇ ਚੱਲ ਫੇਰ ਦੇਖ ਲੈ ਤੇਰੀ ਮਰਜ਼ੀ
ਫੇਰ ਕਰੋ ਵੀਡੀਓ ਬੰਦ ਪੂਰੇ 40 ਦੇ ਅੱਛਾ
ਉਹ ਤੇ ਉਹੀ ਆ
ਅੱਛਾ ਉਹੀ ਹੈ ਇਹ ਆਹੋ ਉਹੀ ਆ ਮਗਰ ਉਹ ਠੀਕ ਆ ਮਗਰਲੀ ਮੰਡੀ ਵਾਲੇ ਆ ਆਹੋ ਪਹਿਲਾਂ ਵਾਲੀ ਮੰਡੀ
ਉਹ ਤਾਂ ਪਹਿਲਾਂ ਵਾਲੀ ਮੰਡੀ ਤੇ ਲੱਗ ਗਿਆ ਹੁਣ ਵਾਲੀ ਮੰਡੀ ਦੀ ਗੱਲ ਕਰੋ
ਨਹੀਂ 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 50 ਲੱਗ ਗਿਆ ਇਹਦੇ ਫਿਰ ਮਗਰਲੀ ਮੰਡੀ ਇੱਥੇ ਹੀ ਲੱਗਿਆ ਆਹੋ ਉੱਥੇ ਸੀ
ਸੋ ਇੱਥੇ ਹੀ ਸੀਗਾ ਤੂੰ ਹੀ ਬਣਾਉਂਦਾ ਸੀਗਾ
ਨਹੀਂ ਠੀਕ ਆ ਲੱਗਿਆ ਨਹੀਂ ਵਧੀਆ ਰੁਪਈਏ ਲੱਗੇ ਸੀ ਉਦੋਂ ਤੁਸੀਂ ਵੇਚੇ ਨਹੀਂ ਅੱਗੇ ਤੁਹਾਡੀ ਮਰਜ਼ੀ ਆ
ਨਾ ਮੂਰੇ ਹੋ ਜਾਊ।
ਹਾਂ
ਹੁਣ ਕਿੰਨੇ ਲਾਤੇ ਬਾਈ ਨੇ ਕਹਤਾ ਚੱਲ 40 ਮੈਂ ਤਾਂ
40 ਦਾ
ਨਾ ਨਾ ਫੇਰ ਤਾਂ ਇਹ ਉਹੀ ਨਹੀਂ
40000 ਰੁਪਏ ਬੰਦ ਫੜ ਦੇ ਹਾਂ ਘਰੇ ਲੈ ਜਾਏਗਾ
ਨਾ ਨਾ ਕੋਈ ਨਹੀਂ ਵੇਚ ਦਿੰਦਾ ਸਾਡੇ ਕੋਲ ਤਾਂ ਪਿੰਜਰਾ ਬਣਾਏ ਨੇ ਫੇਰ ਪਾ ਕੇ ਵੇਚ ਕਰਦੇ
ਹੁਣ ਮੇਰਾ ਕੱਲਾ ਬੱਕਰਾ ਕਿੰਨੇ ਦੇ ਦੋਗੇ
ਹੈ
ਕੱਲਾ ਕਿੰਨੇ ਦੇਣਾ ਕਾਲਾ ਕੱਲਾ ਕੱਲਾ ਦੱਸੋ ਬਈ ਓਏ
ਹਾਂ
ਦੱਸ ਵੀਰੇ ਕੱਲਾ ਕਿੰਨੇ ਦੇ
ਕੱਲਾ ਬੱਤੀ ਦਾ ਦੇ ਦਾਂਗੇ ਬੱਤੀ ਦਾ
ਹੈਂ ਨਹੀਂ ਯਾਰ ਤੂੰ ਤਾਂ ਧੱਕਾ ਕਰਦਾ
ਨਾ ਨਾ ਤੈਨੂੰ ਕਹਤਾ
ਹਿਸਾਬ ਦਾ ਮੁੱਲ ਕਰ ਲੈ ਫਿਰ ਤਾਂ ਲੈ ਲੈਣਾ ਤੇਰਾ ਕੱਲਾ ਬੱਕਰਾ
ਕੱਲਾ ਦੇ 20000 ਦਾ
ਨਾ
ਚੱਲ ਕਹਿਤਾ ਇਹਨਾਂ ਦੇ
ਕਹਿਤਾ ਤਾਂ ਕਹਿਤਾ ਫਾਈਨਲ
ਨਾ ਜੋੜੀ ਦਾ
ਦੇਖ ਲੈ
ਹਾਂ ਦੇਖ ਲੈ ਫੜਾ ਰੇ ਐਵੇਂ ਕਦੋਂ 15 ਲੈ ਲੈ 16 ਲੈ ਲੈ ਐਵੇਂ ਅਗਲੇ ਦਾ ਸਰ ਖਾਈ ਜਾਈਏ ਖਵਾਈ ਜਾਈਏ ਫਾਇਦਾ ਨਹੀਂ ਉਹਨਾਂ ਗੱਲਾਂ 'ਚ ਅਗਲੇ ਨੂੰ ਰ- ਰੱਬ ਲੱਗਦੀ ਗੱਲ ਕਰੋ
ਨਾ ਨਾ ਨਹੀਂ ਨਾ ਕਹਿ ਬਾਈ ਤਾਂ ਪੈਣ ਦੀ ਜੋੜੀ ਜਮਾ ਇਹ ਹੁਣ ਤੁਸੀਂ ਦੇਖੋ
ਭਰਾ ਗਿਣ ਦੇ ਲਓ ਸਾਈਜ਼ ਕੱਢ ਲਈ
ਲੈ ਕੱਲਾ ਦੱਸ ਕਿੰਨੇ ਦਾ ਦੇਂਗਾ ਵੀਰੇ ਮੇਰੀ ਗੱਲ ਸੁਣ ਜੇ ਤਾਂ ਸਹੁੰ ਪਾਈ ਆ ਫੇਰ ਤਾਂ ਆਪਾਂ ਇੱਥੇ ਹੀ ਬੰਦ ਕਰ ਦਿੰਦੇ ਆ ਗੱਲ ਠੀਕ ਹੈ ਜੇ ਵੇਚਣਾ ਹੈ
ਮਗਰ ਹੋ ਜਾਣਾ ਮਾੜਾ ਜਿਹਾ।
ਹਾਂ
ਉਹ ਫਿਰ ਵੇਚੋ ਨਹੀਂ ਫਿਰ ਸਹੁੰ ਪਾ ਕੇ ਨਹੀਂ
ਆਏ ਤਾਂ ਵੇਚਣੀ ਆ
ਹਾਂ
ਸੌਦੇ ਬਣ ਸੌ ਸਹੁੰ ਪਾ ਕੇ ਨਹੀਂ ਸੌਦੇ ਬਣਦੇ ਹੁੰਦੇ ਆ ਲੈ ਫੜ ਨਾ ਵੀ ਓਏ
ਕੱਲੇ ਦਾ ਕਿ ਦੋਨਾਂ ਦਾ
ਚੌੜਾ ਕਰ ਲਓ ਮੜੇ ਜਿਹਾ ਗੜਾ
ਛੋਟੀ ਗੱਲ ਕਰਦੇ ਬਸ ਇੱਕੋ ਹੀ ਹਾਂ ਨਾ
ਚੱਲ ਲਾਸਟ 30 ਬਾਹਰ ਤੋਂ ਥੱਲੇ ਨਹੀਂ ਹੁਣ ਜਮਾ ਨਹੀਂ
ਆ ਲੈ ਫੜ
ਤੀ
ਕਿੰਨਾ
ਫੜ ਤਾਂ ਲੈ ਦੱਸੂਗਾ ਕੁਛ ਮੋੜਦੀ ਤੂੰ
ਨਾ ਤੇ ਬੱਤੇ ਤੀ
22000 ਦਾ ਬੱਕਰਾ ਦੇ
ਨਾ ਨਾ ਨਾ
ਨਾ
ਚੱਲ
ਫੜਾ ਦੇ
ਹਾਂ ਆਹ ਉਧਰ ਜੀ 8000 ਵੀ ਘੱਟ ਗਏ ਸੀ
ਲਓ ਬਾਈ 22000 ਰੁਪਏ ਲੱਗ ਗਿਆ।
ਬਈ ਆਇਆ ਇਹਨਾਂ ਨੇ ਵੀ ਅੱਗੇ ਵੇਚਣਾ ਕੋਈ 5-700 ਹਜ਼ਾਰ ਇਹਨਾਂ ਨੂੰ ਵੀ ਚਾਹੀਦਾ ਸਿੱਧੀ ਜੀ ਗੱਲ ਹੈ
ਨਾ ਨਾ ਨਾ
ਹਾਂ
ਚਾਹੀਦਾ ਸਾ- ਸਾਰੇ ਆਪਦੇ ਖਾਤਰ ਹੀ ਫਿਰਦੇ ਯਾਰ ਅਸੀਂ ਵੀ ਰੋਜ਼ ਮੰਗਣਾ ਚੱਕਦੇ ਆ ਫਿਰ ਪਾਉਣੇ ਆ।
ਇਹ ਵੀ ਗਰੀਬ ਆਦਮੀ ਆ ਢਿੱਡ ਪੇਟ ਬੰਨ ਕੇ ਲੈ ਕੇ ਆਪਦਾ ਦੋ ਪੈਸੇ
ਸਾਰੇ ਨਫੇ ਦੀ ਖਾਤਰ ਹੀ ਫਿਰਦੇ ਬਈ
ਹੈ ਇਹਦਾ ਕਾਲੇ ਦਾ ਬਾਈ
ਹਾਂ ਕੋਈ ਵੀ ਹੁੰਦਾ ਹੈ।
ਦੇਖ ਸਕਦੇ ਹੋ ਵੀਡੀਓ
ਦੇਖ ਲੈ ਵੀਰੇ
ਬਣਦੀ ਆ ਵੈਸੇ ਨਾ
ਨਾ ਬੱਤੀ
ਉਹ ਮੁੰਡਿਆ
ਇਹਦਾ ਕੱਲੇ ਤੇ ਕਿੰਨੇ ਲਏਗਾ
ਬਾਈ ਦੂ ਥੱਲੇ ਨਹੀਂ
ਛੋਟੇ ਦੇ
ਆ ਸਰਦਾਰ ਦਾ
ਚੱਲ ਇਹਦਾ ਵੀ ਦੱਸ ਦੇ ਇਹਦਾ ਇਹਦਾ ਇਕੱਲੇ ਦਾ ਦੱਸ ਦੇ
ਉਹ ਤਾਂ ਇੱਕੋ ਹੀ ਹੈਗਾ ਹਾਂ
ਇੱਕੋ ਰੇਟ ਆ ਬਸ 30 30
ਆ ਇੱਕੋ ਰੇਟ ਨੇ ਵੀਰੇ ਉਹਦੇ ਤੇ ਇਹਦੇ ਚ ਬਹੁਤ ਫਰਕ ਹੈ
ਨਾ ਨਾ
ਕਿਵੇਂ ਕੀ ਦੱਸਾਂ ਮੈਨੂੰ ਦੱਸ ਯਾਰ ਕੀ ਕੀ ਮੰਗਿਆ ਹੈ
ਇਹ 20 ਦਾ ਇਹਦਾ ਬਾਈ ਕਹਤਾ ਜੀ
22000 ਰੁਪਇਆ ਲਾਤਾ ਜੀ ਕੱਲੇ ਤੇ ਬਾਈ
ਨਾ ਹੂੰ
ਉਹਦੇ ਕੀ ਲਾਤਾ
ਉਹਦਾ ਉਹਦਾ 20
16 ਦਾ ਪਾ ਦੇ ਉਹ ਲੈ
ਨਾ
ਜਿਹੜਾ
ਉਹ 20 ਦਾ ਕਹੀ ਜਾਂਦੇ ਨੇ
ਹਾਂ। ਨਾ ਦ-
20 ਦਾ ਲਾਈ ਜਾਂਦਾ ਤੂੰ 16 ਕਿਵੇਂ ਲੋਟਾ
ਹਾਂ ਨਾ ਚੌਦਾਂ ਦਾ ਪਾ ਦਾਂਗੇ ਚੌਦਾਂ ਦਾ ਪਾ ਦਾਂਗੇ ਚੌਦਾਂ ਦਾ
ਲੈ ਇਹਨੂੰ ਦਿਓ ਇਹ ਆਉਂਦੇ ਇਹਨੂੰ ਦਿਓ ਪਹਿਲਾਂ ਅਸੀਂ ਤਾਂ ਬਾਅਦ ਚੋਂ ਲੈ ਲਾਂਗੇ ਇਹਨੂੰ ਦੇ ਦਿਓ ਬਾ ਉਧਰ ਤੂੰ ਹਰੇਕ ਮੰਡੀ 'ਚ ਹਰੇਕ ਦੇ ਪਸ਼ੂਆਂ ਤੇ ਯਾਰ ਕਰਦਾ ਕਮਾਲ ਦੀ ਗੱਲ
ਕਾਲੋ ਦੇ ਦੇ ਦੀ
ਹਾਂ
ਕਰਦਾ
ਦੇਖ ਲੈ ਵੀਰੇ ਕਾਲਾ 22000 ਦਾ ਦੇਣਾ ਤਾਂ ਹੈ ਜਾਇਜ਼ ਰੁਪਏ ਲਾਗੇ ਤੈਨੂੰ
ਨਾ ਜੀ।
ਚਲੋ ਨਾ ਐਦੋਂ ਘੱਟ ਨਹੀਂ ਯਾਰ
ਹੋਰ 500 ਪਾ ਦਿਆਂ
ਵੀਰੇ
ਬੋਲ ਕਿੰਨੇ ਦਾ ਲਾਸਟ
ਨਾ ਬਣਦਾ ਨਹੀਂ ਜੀ ਰੇਟ ਰੇਟ ਨਹੀਂ ਬਣਦਾ
40 ਦੇ ਪਾਉਣੇ ਨੇ ਦੋਨੇ ਹੀ।
ਦੋਨੇ 40 ਦੇ ਪਾ
ਹਾਂ ਦੋਨ ਨਾ ਦੋਨੇ ਯਾਰ ਦੋਨੇ ਦੱਸ ਵੀ
ਨਾ ਨਾ
ਲੈ ਫੜ
ਸੱਠ ਤੋਂ ਘੱਟ ਦਿੰਦੇ ਨਹੀਂ ਯਾਰ
ਨਾ
ਆ ਲੈ ਫੜ 42000 ਦਾ ਦੋਨੇ ਪਾਉਣਾ 43000 ਦੇ ਪਾਉਣਾ
ਨਾ
ਨਾ ਨਾ ਜਮੀ ਨਹੀਂ ਪੰਜਾਹ
ਨਾ ਨਾ ਜੀ
ਚੱਕ ਤੇ ਤੇਰੀ ਰਾਜੀ
ਦੇ ਨਹੀਂ ਪਾਉਣੇ ਯਾਰ ਕੀ ਫਾਇਦਾ ਯਾਰ
ਤੂੰ ਮੈਨੂੰ ਦੱਸ ਕਿੰਨੇ ਮੰਗੇ ਬਈ ਹੁਣ ਮੈਨੂੰ ਦੱਸ ਹੁਣ ਹੁਣ
ਹਾਂ
ਬਸ ਜਮਾ ਲਾਸਟ 60 ਆ
ਤੂੰ ਬਾਗ- ਤੂੰ ਤਾਂ ਬਾਗੇ
ਹਾਂ
ਜੀ ਦੋਨਾਂ ਦਾ
ਅੱਛਾ ਹਾਂ
ਨਹੀਂ ਇਹਦਾ ਕੱਲੇ ਦਾ ਕੀ ਕਿਹਾ ਤੂੰ ਮੈਨੂੰ ਕੱਲੇ ਦਾ ਦੱਸ
ਇਹਦਾ ਗੱਲੇ ਦਾ 30 ਕਹਿੰਦਾ ਜੀ
ਕਿੰਨੇ ਲਾਇਆ ਆਪਾਂ ਉਹ ਤਾਂ ਕਿਸੇ ਦਾ ਹੋਰ ਸੀ
ਆਪਾਂ ਲਾਇਆ ਵਾ ਬਾਈ ਹਾਂ ਹਾਂ ਹੁਣ ਆਪਣਾ ਚੱਲ ਪਿਆ ਹੁਣ ਦੱਸ ਵੀ
ਹਾਂ ਜਾਇਜ਼ ਕਰਕੇ ਲੈ ਕੇ ਦੇ ਤੈਨੂੰ ਵੀ ਪਤਾ ਹੈ ਠੀਕ ਹੈ ਨਾ ਬਜਟ ਕਿੰਨਾ ਹੈਗਾ 1000 ਰੁਪਏ ਕਿਲੋ ਪੈਂਦਾ ਮੈਂ ਲੈਣਾ ਹੁਣ ਤਾਂ
ਜਾਇਜ਼ ਕਰਕੇ ਹਾਂ ਹਾਂ, ਵਜਨ ਤੇ ਵਿਕਣਾ ਹੈ। ਹੁਣ ਬਾਈ ਲੈਂਦਾਗਾ ਵਜਨ ਦੇ
ਹਾਂ ਨਿੰਮਾ
ਕੋਈ ਲਈ ਜਾਵੇ ਯਾਰ ਬਾਈ
ਹਿਸਾਬ ਨਾਲ ਜਾਊਗਾ
ਦੋਨੀ ਲੈ ਲਾਂਗੇ ਦੋਨੀ ਲੈ ਲਾਂਗੇ ਦੋਨੇ ਹਾਂ
ਤੁਹਾਨੂੰ ਹੀ ਲੈ ਲਾਂਗੇ ਲੰਦਰਾ ਬੋਲ ਦੋਨੇ ਦੋਨੇ ਕਿੰਨੇ ਦੇ ਪਾਉਣੇ ਆ?
ਮੈਂ ਤਾਂ ਅੱਜ ਹੀ ਚਾਰ ਪਾ ਲਾਂਗੇ ਆਪਾਂ ਤਾਂ ਸਿੱਧੀ ਗੱਲ ਹੈ ਸਿੱਧੀ ਗੱਲ ਹੈ ਕੋਈ ਰੱਖਣਾ ਨਹੀਂ ਕੋਈ ਵੇਚਣਾ ਨਹੀਂ ਐਵੇਂ ਗੱਪ ਜੀ ਮਰੀ ਜਾਈਏ
ਜਾਇਜ਼ ਬਸ
ਬਸ
ਕਿੰਨੇ ਨੂੰ ਪਾਉਣੇ ਆ ਲਾਸਟ
ਤੂੰ ਆਏ ਕਰ
ਅਸੀਂ ਵੀ ਸਿੱਧੀ ਗੱਲ ਦੱਸਦੇ ਵੀ 60 ਤੋਂ ਥੱਲੇ ਨਹੀਂ ਜੀ 75 ਤੋਂ
ਹਾਂ ਹਾਂ ਬਸ
45000 ਦੇ ਦੇਣੇ ਆ ਤਾਂ
ਕਰਿਆ ਸੀ
ਹਾਂ
ਇੱਧਰ ਪਾ ਦੇ
ਸਟਾਰਟ
ਇਹਨਾਂ ਨੂੰ ਕਹਿਆ ਮਾਲਕ ਨੇ ਅਸੀਂ ਕਹਿੰਦੇ ਆਪਦੇ ਨੂੰ ਪਾ ਦੇ
ਫਿਰ ਕਿਸੇ ਦੇ ਹੋਰ ਨੇ ਇਹ
ਗੌੜੇ ਦੇ ਨਜ਼ਾਰੇ ਤੂੰ ਗੌੜੇ ਨੂੰ ਲਾ ਬਾਲਾ ਉਹ ਕਰਦਾ ਗੌੜੇ ਦੇ ਨੇ
ਕੋਈ ਹੋਰ ਤਾਂ ਆਪ ਜਿਹੜੀ ਵਾਸਤੇ ਆ ਹੋਰ ਤੇ-
ਆਹ ਵੀਡੀਓ ਪਹਿਲਾਂ ਦੇ ਪੁੱਛ ਲੈ ਲੈ ਲਾ ਬਾਈ ਨੂੰ ਆਏ ਨੀ ਪੁੱਛਣਾ
ਅੱਛਾ ਗੌੜੇ ਦੇ ਨੇ
ਗੌੜੇ ਦੇ ਨੇ ਤਾਂ।
ਗੌੜੇ ਦੇ ਹੈ ਉਹ ਪਿਛਲੀ ਮੰਡੀ ਦਾ ਨਾਲ ਆਇਆ ਸੀ ਅੱਜ ਆਇਆ ਨਹੀਂ
ਚੱਲ ਫਿਰ ਤਾਂ ਕੋਈ ਹੈਲੋ ਹਾਂ ਬਾਈ
ਦੇਖ ਕੇ ਗਿਆ ਉਹ
ਪਤਾ ਮੈਨੂੰ।
ਲਓ ਬਾਈ ਪੂਰਾ 45000 ਲੱਗ ਗਿਆ ਦੋ ਬੱਕਰਿਆਂ ਦੇ ਉੱਤੇ।
98780 72607 98780 72607
ਹਾਂ ਇੱਕ ਵਾਰੀ ਫਿਰ ਬੋਲ ਦੇ। ਕਿਹੜਾ ਪਿੰਡ ਆ?
ਭੈਣ
ਭੈਣੀ ਜੱਸਾ ਜੀ
ਭੈਣੀ ਜੱਸਾ
ਜੱਸਾ ਜੀ।
ਇਹ ਲੈ ਕੇ ਵੀ ਉਰੀ ਗਏ ਸੀ ਛੋਟੇ ਛੋਟੇ
ਪਿੰਡ ਆ ਬਾਈ।
ਹਾਂ ਇਹ ਇੱਥੇ ਗਏ ਨੇ ਇੱਥੇ ਗਏ ਨੇ।
ਠੀਕ ਹੈ ਸੀ
ਚਾਰ ਲਗਾਏ ਸੀ ਜੀ ਇਕੱਠੇ ਦੋ।
ਚਾਰ।